ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Collection ਤੇ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਵੀਡੀਓ ਥੋੜੀ ਜਿਹੀ ਲੇਟ ਹੋ ਗਈ ਹੈ ਕਿਉਂਕਿ ਪਾਰਸਲ ਖੋਲੇ ਆ, ਬਸ ਥੋੜਾ ਜਿਹਾ ਅੱਜ ਬਿਜ਼ੀ ਸੀ ਇਸ ਕਰਕੇ। ਤੇ ਦੂਜਾ ਜਿਹੜੀ ਅੱਜ ਦੀ ਵੀਡੀਓ ਰਹੇਗੀ ਜੀ, ਸਾਰੀ ਮਤਲਬ ਪਾਰਟੀ ਵੇਅਰ ਰਹੇਗੀ। ਬਹੁਤ ਪਿਆਰੇ ਪਿਆਰੇ ਸੂਟ ਆਏ ਹੋਏ ਆ, ਬਹੁਤ ਜ਼ਿਆਦਾ। ਜਿਨ੍ਹਾਂ ਨੇ ਵਿਆਹ ਫੰਕਸ਼ਨ ਵਾਸਤੇ ਪਾਰਟੀ ਵੇਅਰ ਕੁਝ ਵੀ ਚਾਹੀਦਾ ਹੈ ਵਧੀਆ, ਤੁਸੀਂ ਹੁਣ ਪਰਚੇਸ ਕਰ ਸਕਦੇ ਆ। ਪੂਰਾ ਵਨ ਵੀਕ ਬਹੁਤ ਪਿਆਰੇ ਪਿਆਰੇ ਜਿਹੇ ਸੂਟ ਆਉਂਗੇ ਤੇ ਬਿਲਕੁਲ ਰੀਜ਼ਨੇਬਲ ਰੇਟ ਤੇ। ਜਿਹੜਾ ਚਾਰ ਚਾਰ ਪੰਜ ਪੰਜ ਹਜ਼ਾਰ ਦਾ ਮਾਰਕੀਟ ਸੂਟ ਹੈ, ਉਹ ਵੀ ਤੁਹਾਨੂੰ ਸਾਰੇ ਇਹਦੇ ਵਿੱਚ ਪਾ ਰਹੇ ਆ ਤੇ ਬਹੁਤ ਪਿਆਰੇ ਆ। ਤੇ ਸਾਰਾ ਦਾ ਬ੍ਰਾਂਡ ਜਿਹੜਾ ਰਹੇਗਾ ਜੀ ਆਪਣਾ ਰਾਮਟੈਕਸ ਰਹੇਗਾ। ਹਮੇਸ਼ਾ ਦੀ ਤਰ੍ਹਾਂ ਅੱਛੇ ਬ੍ਰਾਂਡ ਦਾ ਅੱਛਾ ਸੂਟ ਹੁੰਦਾ ਆ, ਕਿਉਂਕਿ ਜਿਹੜਾ ਇਹਨਾਂ ਦਾ ਸਟੱਫ ਆ ਜਿੱਦਾਂ ਦਾ ਵੀ ਹੈਗਾ ਆ, ਪਿਓਰ 'ਚ ਹੀ ਹੁੰਦਾ ਆ, ਮਤਲਬ ਕੰਫਰਟੇਬਲ। ਤੇ ਜਿਹੜਾ ਆਪਣਾ ਬੁਟੀਕ ਹੈ ਜੀ ਡੇਰਾ ਬੱਸੀ ਹੈ, ਡਿਸਟ੍ਰਿਕਟ ਮੋਹਾਲੀ, ਚੰਡੀਗੜ੍ਹ ਦੇ ਨੇੜੇ ਪੈਂਦਾ ਆ, ਠੀਕ ਹੈ। ਤੇ ਆਨਲਾਈਨ ਆਪਾਂ ਕਰਦੇ ਹਾਂ ਜੀ, ਆਫਲਾਈਨ ਆਪਣਾ ਘੱਟ ਹੈ। ਤੇ ਜਿਹੜਾ ਆਪਣਾ ਬੁਕਿੰਗ ਦਾ ਨੰਬਰ ਇਹ ਰਹਿੰਦਾ ਹੈ ਜੀ ਬਾਹਠ ਤਿੰਨ ਸੌ ਨੱਬੇ ਜ਼ੀਰੋ ਨੱਬੇ ਸਤਾਹਠ, ਠੀਕ ਹੈ। ਚਾਰ ਤਰੀਕ ਹੈ ਅੱਜ, ਇਹ ਵੀਡੀਓ ਹੈ ਜੀ ਆਪਣੀ ਸਵੀਟੀ ਕਲੈਕਸ਼ਨ ਦੀ ਰਾਮਟੈਕਸ ਦੀ, ਠੀਕ ਹੈ ਜੀ। ਹੁਣ ਦੇਖੋ ਆਪਣਾ ਸਭ ਤੋਂ ਪਹਿਲਾ ਪੀਸ, ਨੰਬਰ ਤੁਸੀਂ ਹਮੇਸ਼ਾ ਦੇਣਾ ਆ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਣਾ ਸੈੱਟ ਆਏਗਾ ਤਿੰਨ ਹਜ਼ਾਰ ਨੜਿੰਨਵੇਂ, ਠੀਕ ਹੈ ਜੀ। ਇੱਕ ਸੂਟ ਦੀ ਸ਼ਿਪਿੰਗ ਪੰਜਾਹ, ਦੋ ਦੀ ਸੱਤਰ, ਦੋ ਤੋਂ ਵੱਧ ਬਿਲਕੁਲ ਫ੍ਰੀ ਸ਼ਿਪਿੰਗ ਹੁੰਦੀ ਹੈ ਆਪਣੇ ਸੂਟਾਂ ਦੀ, ਠੀਕ ਹੈ ਜੀ। ਇਸ ਚੀਜ਼ ਦਾ ਪਲੀਜ਼ ਧਿਆਨ ਰੱਖਿਓ। ਹੁਣ ਦੇਖੋ ਜੀ ਆਪਣਾ ਸਭ ਤੋਂ ਪਹਿਲਾ ਪੀਸ, ਜਿੱਦਾਂ ਕਿ ਮੈਂ ਤੁਹਾਨੂੰ ਬੋਲਿਆ ਸੀ ਹੁਣ ਪਾਰਟੀ ਵੇਅਰ ਦਾ ਫੁੱਲ ਸਟਾਕ ਆ ਗਿਆ ਹੈ। ਬਹੁਤ ਮੈਡਮਾਂ ਨੇ ਮੈਸੇਜ ਕੀਤੇ, ਮੈਡਮ ਜੀ ਲਿਆਓ, ਵਿਆਹ ਆ ਗਿਆ। ਤੇ ਹੁਣ ਤੱਕ ਤਾਂ ਖੈਰ ਅਸੀਂ ਸਰਦੀ ਦੇ ਹੀ ਪਾਏ ਆ। ਲੋ ਜੀ, ਜ਼ਬਰਦਸਤ ਜੇ ਪੀਸ ਦੇ ਨਾਲ ਬਹੁਤ ਪਿਆਰਾ ਜਿਹਾ ਸੂਟ ਦੀ ਲੁੱਕ ਹੈ। ਹੁਣ ਦੇਖੋ ਜੀ ਤੁਸੀਂ ਆਪਣਾ ਸਭ ਤੋਂ ਪਹਿਲਾ ਪੀਸ ਕਰੇਬ ਦਾ ਸੂਟ ਰਹੇਗਾ। ਕਰੇਬ ਉਹ ਰਹੇਗੀ ਜੀ ਜਿਹੜੀ ਛਿੱਜਦੀ ਨਹੀਂ, ਫਟਦੀ ਨਹੀਂ, ਰਾਮਟੈਕਸ ਬ੍ਰਾਂਡ ਦੀ ਹੈ ਤੇ ਜਿਹੜੀ ਲਸ ਲਸ ਨਹੀਂ ਕਰਦੀ, ਜ਼ਿਆਦਾ ਚਮਕ ਵਾਲੀ ਨਹੀਂ ਹੁੰਦੀ, ਸੋਬਰ ਲੁੱਕ ਦਾ ਪੀਸ ਹੁੰਦਾ ਆ ਸਰਦਾਰੀ ਜਿਹਾ, ਠੀਕ ਹੈ ਜੀ। ਬਹੁਤ ਪਿਆਰਾ ਜਿਹਾ। ਦੇਖੋ ਜੀ ਜਿਹੜਾ ਇਹਦੀ ਪ੍ਰਿੰਟਿੰਗ ਹੈ ਉਹਦੇ ਉੱਪਰ ਕੰਮ ਤੁਸੀਂ ਦੇਖ ਸਕਦੇ ਆ, ਬਹੁਤ ਪਿਆਰਾ ਜਿਹਾ ਆਰੀ ਦਾ ਕੰਮ ਕਰਿਆ ਹੋਇਆ, ਬਹੁਤ ਗਜਬ ਪੀਸ ਹੈ, ਠੀਕ ਹੈ ਜੀ, ਬਹੁਤ ਜ਼ਿਆਦਾ ਗਜਬ ਪੀਸ। ਤੇ ਇਹ ਰਸਟ ਕਲਰ ਹੈ ਬੜਾ ਸੋਹਣਾ। ਤੇ ਇਹ ਤੁਹਾਨੂੰ ਮਿਲੂਗੀ ਬਾਟਮ, ਬਾਟਮ ਇਹਦੀ ਹੁੰਦੀ ਹੈ ਤਿੰਨ ਮੀਟਰ ਦੀ, ਠੀਕ ਹੈ ਜੀ। ਫਾਈਨ ਕੁਆਲਿਟੀ ਦੀ ਕਰੇਬ ਦਾ ਨੰਬਰ ਇੱਕ, ਠੀਕ ਹੈ ਜੀ, ਇਹ ਵਾਲਾ ਪੀਸ ਆ। ਹੁਣ ਦੇਖੋ ਤੁਸੀਂ ਇਹਦਾ ਦੁਪੱਟਾ, ਪਿਓਰ ਚਨੌਨ ਦਾ ਹੁੰਦਾ ਆ ਜੀ ਦੁਪੱਟਾ ਵਿਦ ਲੇਸ ਫਿਨਿਸ਼ਿੰਗ, ਗਜਬ ਜੇ ਪੀਸ ਦਾ ਆ ਲੁੱਕ, ਪੂਰਾ party wear high class piece, ਠੀਕ ਹੈ ਜੀ। ਫਿਟਿੰਗ ਬਹੁਤ ਪਰਫੈਕਟ ਆਂਦੀ ਹੈ ਇਹਨਾਂ ਸੂਟਾਂ ਦੀ, ਲਾਈਨਿੰਗ ਇਹਨਾਂ ਪੀਸਾਂ ਨੂੰ ਲੱਗੂਗੀ ਜੀ, ਠੀਕ ਹੈ। ਲਾਈਨਿੰਗ ਵਾਲੇ ਪੀਸ ਆ। ਆ ਦੇਖ ਗਜਬ ਜੇ ਪੀਸ ਦੀ ਗਜਬ ਜੀ ਲੁੱਕ, ਨੰਬਰ ਇੱਕ, ਰਸਟ ਕਲਰ ਹੈ ਜੀ, ਠੀਕ ਹੈ। ਤਿੰਨ ਹਜ਼ਾਰ ਨੜਿਨਵੇਂ ਰੁਪਏ ਇਸ ਪੀਸ ਦਾ ਰੇਟ ਰਹੇਗਾ, ਠੀਕ ਹੈ ਜੀ, ਤਿੰਨ ਹਜ਼ਾਰ ਨੜਿੰਨਵੇਂ। ਨੈਕਸਟ ਪੀਸ ਤੁਹਾਨੂੰ ਮਿਲੂਗਾ ਬਲੈਕ ਕਲਰ, ਦੇਖੋ ਜੀ ਗਜਬ ਦਾ ਬਲੈਕ ਕਲਰ, ਜ਼ੈਡ ਬਲੈਕ, ਆ ਲਓ ਜੀ ਫਰੰਟ, ਠੀਕ ਹੈ, ਬਹੁਤ ਸੋਹਣਾ ਹਾਈਲਾਈਟਿੰਗ, ਪੂਰਾ ਹੈਂਡ ਦਾ ਕੰਮ, ਨੋਟ ਵਰਕ ਦਾ। ਬੈਕ ਤੇ ਇਹ ਤੁਹਾਨੂੰ ਪ੍ਰਿੰਟ, ਬਲੈਕ ਕਲਰ ਦੀ ਹੀ ਸਲਵਾਰ, ਬਹੁਤ ਗਜਬ ਜਿਹਾ ਚਨੌਨ ਦਾ ਦੇ ਰਹੇ ਹਾਂ ਜੀ ਤੁਹਾਨੂੰ ਦੁਪੱਟਾ। ਆ ਦੇਖੋ ਨੰਬਰ ਦੋ, ਠੀਕ ਹੈ ਜੀ, ਨੰਬਰ ਦੋ ਬਹੁਤ ਪਿਆਰਾ ਜਿਹਾ ਚਨੌਨ ਦਾ ਲੰਬਾ ਚੌੜਾ ਦੁਪੱਟਾ, ਐਨ ਟਿੱਕਣ ਵਾਲਾ, ਠੀਕ ਹੈ ਜੀ। ਇਹ ਸੂਟ ਦੀ ਆਪਣੇ ਦੀ ਲੁੱਕ ਜਾਊਗੀ ਬਲੈਕ ਕਲਰ ਦੀ, ਠੀਕ ਹੈ। ਕਲਰ ਆਪਸ਼ਨ ਤੁਹਾਨੂੰ ਸਾਰੇ ਮਿਲੂਗੇ ਜੀ ਇਹਦੇ ਵਿੱਚ। ਇਹਦਾ ਤੀਸਰਾ ਕਲਰ ਇਹ ਤੁਹਾਨੂੰ ਮਿਲੂਗਾ, ਇਹਦਾ ਕਲਰ ਇਹ ਹੈਗਾ ਜੀ ਆਪਣਾ ਅਨੀਅਨ ਜੀ ਸ਼ੇਡ ਹੁੰਦੀ ਹੈ ਨਾ, ਪਿਆਜੀ ਜਿਹਾ ਰੰਗ, ਉਹ ਕਲਰ ਹੈ ਜੀ। ਦੇਖੋ ਪਿਆਜੀ ਰੰਗ, ਬਹੁਤ ਪਿਆਰਾ ਸੂਟ ਨੰਬਰ ਤਿੰਨ। ਜੋ high class rich class suit ਪਸੰਦ ਕਰਦੇ ਆ ਉਹਨਾਂ ਵਾਸਤੇ ਗਜਬ ਪੀਸ, ਠੀਕ ਹੈ ਜੀ। ਨੈਕਸਟ ਪੀਸ ਹੈਗਾ ਜੀ ਆਪਣਾ ਮਹਿਰੂਨ, ਰਸਟ ਮਹਿਰੂਨ ਜਿਹਾ ਹੀ ਹੈ ਵੀ, ਮਹਿਰੂਨ ਜੀ ਸ਼ੇਡ 'ਚ ਹੈ ਨਾ। ਜਿਹੜੀ ਮਹਿਰੂਨ ਦੀ ਟੋਨ ਹੈ ਨਾ, ਥੋੜੀ ਜਿਹੀ ਰਸਟ ਤੇ ਜਾ ਰਹੀ ਹੈ ਜੀ ਇਹਦੀ ਵੀ, ਠੀਕ ਹੈ। ਇੱਕ ਪੂਰਾ ਰਸਟ ਸੀ, ਇਹ ਪੂਰੀ ਰਸਟ ਮਹਿਰੂਨ ਜਿਹਾ ਕਲਰ ਹੈ, ਬੜਾ ਸੋਹਣਾ ਡੂੰਘਾ ਜਿਹਾ ਕਲਰ ਹੁੰਦਾ ਹੈ ਨਾ ਜਿਹੜਾ। ਆ ਦੇਖੋ ਨੰਬਰ ਚਾਰ, ਪੰਜ ਪੀਸਿਸ ਦਾ ਸੈੱਟ ਹੈ, ਪੰਜੋ ਦੇ ਪੰਜ ਗਜਬ ਕਲਰ। ਛੇ ਦਾ ਹੈ, ਹੈ ਨਾ? ਓਕੇ, ਛੇ ਦਾ ਹੈ ਜੀ, ਛੇ ਪੀਸਿਸ ਦਾ ਸੈੱਟ ਹੈ, ਛੇਓ ਦੇ ਛੇ ਕਲਰ ਗਜਬ, ਕਿਉਂਕਿ ਕਲਰ ਆਪਸ਼ਨ ਤੁਹਾਨੂੰ ਬਹੁਤ ਪਿਆਰਾ ਮਿਲ ਰਿਹਾ, ਰੇਂਜ ਵੀ ਤੁਹਾਨੂੰ ਬਹੁਤ ਪਿਆਰੀ ਮਿਲ ਰਹੀ ਹੈ। ਰਾਮਟੈਕਸ ਬ੍ਰਾਂਡ ਹੈ ਜੀ, ਤੁਹਾਨੂੰ ਪਤਾ ਆ, ਅਠੱਤੀ ਅਠੱਤੀ ਸੌ ਦੇ ਸੂਟ ਮਿਲਦੇ ਆ ਇਹ ਵਾਲੇ, ਜੋ ਤੁਹਾਨੂੰ ਸਿਰਫ ਔਰ ਸਿਰਫ ਤਿੰਨ ਹਜ਼ਾਰ ਨੜਿਨਵੇਂ ਰੁਪਏ 'ਚ ਪਿਆਰਾ ਜਿਹਾ ਪੀਸ ਦੇ ਰਹੇ ਹਾਂ। ਆ ਦੇਖੋ ਰਸਟ ਕਲਰ ਨਾ, ਸੌਰੀ ਮਸਟਰਡ ਸ਼ੇਡ, ਨੰਬਰ ਪੰਜ। ਇਹ ਰਹੇਗਾ ਸ਼ਾਨਦਾਰ ਜਿਹਾ ਇਹਦਾ ਦੁਪੱਟਾ। ਜਿੱਦਾਂ ਕਿਸੇ ਨੇ ਇੱਕ ਸਾਰ ਦੇ ਵੀ ਪਾਣੇ ਹੋਵੇ ਤਾਂ ਵੀ ਦੇਖੋ ਤੁਹਾਨੂੰ ਕਲਰ ਆਪਸ਼ਨ ਬਹੁਤ ਸੋਹਣਾ ਮਿਲ ਗਿਆ। ਆ ਦੇਖੋ ਬਹੁਤ ਪਿਆਰੀ ਚੀਜ਼। ਨੈਕਸਟ ਪੀਸ ਮਿਲੇਗਾ ਇਹਦਾ ਬਹੁਤ ਪਿਆਰਾ ਜਿਹਾ ਪੈਟਰੋਲ ਬਲੂ ਜਿਹਾ ਕਲਰ ਹੁੰਦਾ ਹੈ ਨਾ, ਉਹ ਕਲਰ ਬਹੁਤ ਪਿਆਰਾ ਜਿਹਾ। ਇਹ ਤੁਹਾਨੂੰ ਮਿਲੇਗਾ ਪੂਰਾ ਡਿਜ਼ਾਈਨਰ ਫੋਰ ਸਾਈਡਡ ਬਾਰਡਰ ਦੇ ਨਾਲ, ਨੰਬਰ ਛੇ, ਤਿੰਨ ਹਜ਼ਾਰ ਨੜਿਨਵੇਂ ਰੁਪਏ, ਠੀਕ ਹੈ ਜੀ। ਨੈਕਸਟ ਪੀਸ ਦੇਖੋ, ਇਹਦਾ ਜਿਹੜਾ ਬੇਸ ਹੈ ਇਹ ਨਵਾਂ ਬੇਸ ਹੈ ਜੀ, ਬਹੁਤ ਪਿਆਰਾ ਜਿਹਾ। ਇੱਕ ਨਾ ਤਾਂ ਇਹਨੂੰ ਸ਼ਿਮਰ ਕਹਿ ਸਕਦੇ ਹਾਂ, ਨਾ ਇਹਨੂੰ ਰੋਸਲਕ ਕਹਿ ਸਕਦੇ ਹਾਂ, ਇੱਕ ਪਿਆਰਾ ਜਿਹਾ ਹੀ ਸਟੱਫ ਹੈ, ਨਵਾਂ ਹੀ ਸਟੱਫ ਬੋਲਿਆ ਸੀ ਸਰ ਨੇ, ਨਵਾਂ ਸਟੱਫ ਤੇ ਬੇਸ ਬਣਿਆ ਜੀ ਇਹਦਾ, ਬਹੁਤ ਪਿਆਰਾ ਜਿਹਾ ਬੇਸ ਹੈ। ਕਿਉਂਕਿ ਇੱਕ ਤਾਂ ਜਿਹੜੇ ਹੁੰਦੇ ਆ ਵੀ ਮਤਲਬ ਕਿ ਈਜ਼ੀ ਵਾਸ਼ ਹੈ ਇਹ ਸੂਟ, ਇੱਕ ਇਹਦਾ ਇਹ ਵੀ ਹੈ, ਇਹ ਈਜ਼ੀ ਵਾਸ਼ ਹੈ ਇਹ ਸੂਟ। ਦੇਖੋ ਕਲਰ ਵੀ ਬਹੁਤ ਸੋਹਣਾ ਆ। ਆਹ ਦੇਖੋ, ਬਹੁਤ ਪਿਆਰੇ ਜਿਹੇ ਪੀਸ ਦੇ ਨਾਲ ਬੇਸ ਦੇਖੋ ਕਿੰਨਾ ਪਿਆਰਾ ਬਣਿਆ ਹੋਇਆ। ਇਦਾਂ ਦਾ ਜਿੱਦਾਂ ਟੈਬੀ ਦੇ ਸੂਟ ਨਹੀਂ ਹੁੰਦੇ ਟੈਬੀ ਦੇ, ਹੈ ਨਾ, ਟੈਬੀ ਥੋੜੀ ਜਿਹੀ ਸਟਿਫ ਹੁੰਦੀ ਹੈ, ਇਹ ਥੋੜਾ ਜਿਹਾ ਸੌਫਟ ਕੱਪੜਾ ਆ। ਬੇਸ ਬਹੁਤ ਪਿਆਰਾ ਲਾਈਨਿੰਗ 'ਚ, ਇਹ ਟ੍ਰੈਂਡ 'ਚ ਹੈ ਕੱਪੜਾ। ਤੇ ਇਹ ਤੁਹਾਨੂੰ ਮਿਲ ਰਿਹਾ ਘੇਰਾ, ਘੇਰੇ ਤੇ ਬਹੁਤ ਪਿਆਰਾ ਹਾਈਲਾਈਟ ਕਰੋ ਜੀ ਵਰਕ ਤੇ ਕੰਮ ਬਹੁਤ ਪਿਆਰਾ ਜਿਹਾ ਆ। ਆਊਟਲਾਈਨਿੰਗ ਆਊਟਲਾਈਨਿੰਗ ਹੈ ਜਿਹੜੀ ਵਿੱਚ ਥ੍ਰੈਡ ਦਾ ਤੇ ਵਿੱਚ ਨੋਟ ਵਰਕ ਦਾ, ਜਿਹੜੀ ਵਿੱਚ ਬੁੱਟੀਆਂ ਹੈ ਪੂਰੀਆਂ ਨੋਟ ਵਰਕ ਦੇ ਨਾਲ ਸਿੱਪੀ ਦਾ ਕੰਮ ਹੈ ਜੀ। ਇੰਨੀ ਪਿਆਰੀ ਡਿਜ਼ਾਈਨਿੰਗ, ਪਹਿਲਾਂ ਬੇਸ ਬਣਾਇਆ ਸਿੰਪਲ, ਉਹਦੇ ਉੱਪਰ ਦਈ ਹੈ ਉੱਪਰ ਪ੍ਰਿੰਟਿੰਗ, ਮਿਹਨਤ ਦਾ ਪੀਸ ਬਣਿਆ ਹੋਇਆ ਹੈ ਬਹੁਤ ਪਿਆਰਾ ਜਿਹਾ। ਠੀਕ ਹੈ, ਇਹ ਤੁਹਾਡੀ ਬਾਟਮ ਆ। ਇਹਨੂੰ ਜਿਹੜੀ ਲਾਈਨਿੰਗ ਲੱਗਣੀ ਹੈ, ਡਾਈ ਹੋ ਕੇ ਲਾਈਨਿੰਗ ਲੱਗਣੀ ਹੈ ਪਿਆਰੀ ਜੀ, ਤਾਂ ਜਾ ਕੇ ਇੱਕ ਡਿਜ਼ਾਈਨਰ ਜਿਹਾ ਪੀਸ ਰੈਡੀ ਹੋਊਗਾ। ਇਹਦਾ ਰੇਟ ਰੇਟ ਹੈ ਤਿੰਨ ਦੋ ਚਾਰ ਨੌਂ, ਬੱਤੀ ਸੌ ਉਣੰਜਾ ਰੁਪਏ, ਨੰਬਰ ਸੱਤ। ਠੀਕ ਹੈ ਜੀ, ਤਿੰਨ ਦੋ ਚਾਰ ਨੌਂ ਇਸ ਪੀਸ ਦਾ ਰੇਟ ਰਹੇਗਾ। ਹੁਣ ਦੇਖੋ ਇਹਦੀ ਜਿਹੜੀ ਕਸਰ ਕੱਢ ਰਿਹਾ ਦੁਪੱਟਾ, ਆ ਦੇਖੋ ਜੀ, ਐਕਸਪੈਂਸਿਵ ਜੇ ਪੀਸ ਹੁੰਦੇ ਆ ਨਾ ਜਿਹੜੇ, ਕੁਛ ਹਟ ਕੇ ਪੀਸ। ਦੇਖੋ ਜੀ, ਖੂਬ ਲੰਬਾ ਚੌੜਾ ਸਰਦਾਰੀ ਦੁਪੱਟਾ ਤੁਸੀਂ ਦੇਖ ਸਕਦੇ ਆ, ਪੂਰੀ ਰੀਝ ਨਾਲ ਪੀਸ ਬਣਿਆ ਹੋਇਆ ਆ। ਠੀਕ ਹੈ ਜੀ, ਚੌੜਾਈ ਲੰਬਾਈ ਜਿਹੜੀ ਇਹਦਾ ਬੇਸ ਦੇ ਆ ਨਾ ਜਿਹੜੇ ਫੈਬਰਿਕ ਤੇ, ਉਸੇ ਬੇਸ ਤੇ ਦੁਪੱਟਾ ਰੈਡੀ ਕਰਵਾਇਆ। ਨੇੜੇ ਤੋਂ ਦਿਖਾਓ ਜੀ, ਉਸੇ ਬੇਸ ਤੇ ਦੁਪੱਟਾ ਰੈਡੀ ਕਰਾਇਆ। ਬਹੁਤ ਪਿਆਰੀ ਜੀ ਦੇਖੋ ਫਿਨਿਸ਼ਿੰਗ ਦੇ ਨਾਲ ਲੱਗੀ ਹੈ ਲੇਸ, ਵਿੱਚ ਦਿੱਤਾ ਡਿਜ਼ਾਈਨਰ ਜਾਂ ਫੁੱਲ ਜਿਹੜਾ ਛੋਟੇ ਛੋਟਾ ਪ੍ਰਿੰਟ ਦੇ ਆ ਸ਼ਰਟ ਦੇ ਵਿੱਚ। ਬਹੁਤ ਗਜਬ ਜੇ ਪੀਸ ਨਾਲ ਨੰਬਰ ਸੱਤ, ਬੱਤੀ ਸੌ ਉਣੰਜਾ ਰੁਪਏ। ਜੋ ਪੂਰੀ ਐ ਲੰਬੀਆਂ ਤਕੜੀਆਂ ਸਰਦਾਰਨੀਆਂ ਹੁੰਦੀਆਂ ਨਾ, ਉਹਨਾਂ ਵਾਸਤੇ ਸੁਪਰ ਫਾਈਨ ਚੀਜ਼, ਕਿਉਂਕਿ ਉਹਨਾਂ ਨੂੰ ਜ਼ਿਆਦਾ ਉੱਦਾਂ ਦੀ ਕਢਾਈਆਂ ਪਸੰਦ ਨਹੀਂ ਹੁੰਦੀਆਂ। ਬੇਸ ਅੱਛਾ ਹੋਣਾ ਚਾਹੀਦਾ ਆ, ਡਿਜ਼ਾਈਨਰ ਪੀਸ ਹੋਣਾ ਚਾਹੀਦਾ ਹੈ, ਉਹਦੀ ਲੁੱਕ ਹੀ ਅਲੱਗ ਹੁੰਦੀ ਹੈ। ਤੇ ਜਿਹੜਾ ਇਹਨਾਂ ਦਾ ਕਲਰ ਕੰਬੀਨੇਸ਼ਨ ਹੈ ਇੱਕ ਨੰਬਰ, ਜੋ ਕਲਰ ਆਪਾਂ ਭਾਲਦੇ ਆ ਨਾ ਵੀ ਇਹੋ ਜਿਹਾ ਕਲਰ ਹੋਣਾ ਚਾਹੀਦਾ, ਉਸ ਟਾਈਪ ਦਾ ਕਲਰ ਰਹੇਗਾ ਜੀ ਇਹ ਵਾਲਾ। ਨੰਬਰ ਅੱਠ, ਨੰਬਰ ਅੱਠ ਸੁਪਰ ਫਾਈਨ। ਠੀਕ ਹੈ ਜੀ, ਇਹੀ ਦੁਪੱਟਾ ਰਹੇਗਾ ਖੂਬ ਲੰਬਾ ਚੌੜਾ, ਇਹ ਰਹੇਗਾ ਨੰਬਰ ਅੱਠ ਪੀਸ ਗ੍ਰੇ ਟੋਨ ਦੇ ਨਾਲ। ਜੋ ਕਲਰ ਆਪਾਂ ਭਾਲਦੇ ਆ ਨਾ, ਆਪਾਂ ਨੂੰ ਇਹ ਕਲਰ ਚਾਹੀਦਾ, ਉਹੀ ਕਲਰ ਮਿਲ ਰਿਹਾ ਜੀ ਤੁਹਾਨੂੰ। ਨੰਬਰ ਨੌ, ਲਓ ਜੀ ਦੇਖੋ ਇਹਦੀ ਵੀ ਕਿਆ ਪਿਆਰੀ ਟੋਨ ਆਈ ਹੈ। ਦੇਖੋ ਖੁਸ਼ ਹੋ ਕੇ ਬੰਦਾ ਇਹ ਰੰਗ ਪਾਉਂਦਾ ਆ, ਕਿਸੇ ਵੀ ਏਜ ਗਰੁੱਪ ਦਾ ਹੋਏ, ਮਜ਼ੇਦਾਰ ਪੀਸ, ਚਾਹੇ ਇਹਨਾਂ ਨੂੰ ਕੁੜੀਆਂ ਪਾਓ ਚਾਹੇ ਇਹਨਾਂ ਨੂੰ ਸਿਆਣਾ ਬੰਦਾ ਪਾਏ, ਪਰ ਹੈਗੇ ਜੀ ਡਿਜ਼ਾਈਨਰ ਪੀਸ ਹੈ, ਮਤਲਬ ਵੀ ਪਤਾ ਲੱਗਦਾ ਵੀ ਬੇਸ ਪਾਇਆ ਆ। ਬਹੁਤ ਥੋੜੀ ਥੋੜੀ ਜਿਹੀ ਸ਼ਾਈਨ, ਬੜਾ ਪਿਆਰਾ ਜਿਹਾ ਸਟੱਫ, ਕਿਆ ਇਹਨਾਂ ਦੀ ਗਜਬ ਫਿਟਿੰਗ ਆਣੀ ਆ, ਕਿਉਂਕਿ ਨਵੇਂ ਜੇ ਸਟੱਫ ਦੀ ਅਲੱਗੇ ਗੱਲ ਹੁੰਦੀ ਆ। ਆ ਦੇਖੋ ਇੱਕ ਬੇਸ ਬਣਾਇਆ, ਇਹ ਦੇਖੋ ਕਿਸੇ ਕਿਸੇ ਆਪਣੇ ਅੱਛੇ ਨੂੰ ਕੁਝ ਗਿਫਟ ਦੇਣਾ ਹੈ ਨਾ, ਬਹੁਤ ਪਿਆਰਾ ਜਿਹਾ ਪਾਰਟੀ ਵੇਅਰ, ਤਾਂ ਤੁਸੀਂ ਇਹਦੇ ਵਿੱਚ ਟਰਾਈ ਕਰ ਸਕਦੇ ਆ। ਆ ਦੇਖੋ ਸ਼ਰਟ ਕਲਰ ਦੇਖੋ ਕਿਆ ਚੁਣ ਚੁਣ ਕੇ ਬਣਾਏ, ਕੋਈ ਕਲਰ ਆਪਾਂ ਇਹੋ ਜਿਹਾ ਸੋਚ ਨਹੀਂ ਸਕਦੇ ਵੀ ਇਹ ਕਲਰ ਛੱਡਣ ਵਾਲਾ ਆ। ਮਸਟਰਡ ਵੀ ਇਹੋ ਜਿਹੀ ਟੋਨ ਬਣਾਈ ਹੈ, ਮਿੱਠੀ ਮਿੱਠੀ। ਨੰਬਰ ਦਸ। ਲਓ ਜੀ, ਇੱਕ ਦੁਪੱਟਾ ਇਹਦਾ ਹੋਰ ਖੋਲ ਹੀ ਦਈਏ। ਬੇਸ ਵੀ ਇੰਨਾ ਪਿਆਰਾ ਬਣਾਇਆ ਆ, ਆ ਦੇਖੋ, ਪਤਾ ਲੱਗਦਾ ਵੀ ਪੀਸ ਹੈ ਜੀ। ਇਹਦੀ ਜਿਹੜੀ ਕਸਰ ਕੱਢਦਾ ਦੁਪੱਟਾ ਹੀ ਕੱਢਦਾ, ਦੁਪੱਟੇ ਨਾਲ ਹੀ ਸੂਟ ਦੀ ਫੁੱਲ ਟੋਰ ਆ। ਨੰਬਰ ਦਸ। ਲਓ ਜੀ, ਇੱਕ ਸੈੱਟ ਤੁਹਾਨੂੰ ਗਜਬ ਜਿਹਾ ਹੋਰ ਦਿਖਾ ਰਹੇ ਹਾਂ, ਬਹੁਤ ਪਿਆਰਾ ਜਿਹਾ। ਲਓ ਜੀ, ਨੈਕਸਟ ਪੀਸ ਆਇਆ ਜੀ ਆਪਣਾ, ਇੱਕ ਨੰਬਰ ਪੀਸ ਦਿਖਾ ਰਹੀ ਹਾਂ, ਬਸ ਰੀਝ ਨਾਲ ਵੀਡੀਓ ਦੇਖਣੀ ਹੈ ਧਿਆਨ ਨਾਲ। ਇੱਕ ਨੰਬਰ ਪੀਸ ਆ ਰਿਹਾ ਓਰੀਜਨਲ ਆਰੀ ਵਰਕ ਦਾ, ਤੇ ਰੇਟ ਵੀ ਤੁਹਾਨੂੰ ਬੜਾ ਪਿਆਰਾ ਜਿਹਾ ਦੇ ਰਹੇ ਹਾਂ। ਕੋਈ ਉੱਚੀ ਰੇਂਜ ਨਹੀਂ ਤੁਹਾਡੀ ਬਣਾਵਾਂਗੇ, ਪਰ ਪੀਸ ਤੁਹਾਨੂੰ ਉੱਚੀ ਰੇਂਜ ਦਾ ਦਵਾਂਗੇ। ਲਓ ਜੀ ਦੇਖੋ, ਪਹਿਲਾਂ ਤਾਂ ਰੰਗ ਹੀ ਦੇਖੋ, ਰੰਗ ਨੇ ਹੀ ਰੀਝ ਲਾਤੀ। ਪਿਓਰ ਜਿਹੜੇ ਆਰੀ ਦਾ ਕੰਮ ਮੰਗਦੇ ਆ ਨਾ, ਪਿਓਰ ਆਰੀ ਦਾ ਕੰਮ ਤੇ ਪਿਓਰ ਔਰਗੈਂਜਾ ਤੇ। ਇੱਕ ਔਰਗੈਂਜਾ ਹੁੰਦਾ ਆ ਖੜਾ ਖੜਾ, ਇੱਕ ਹੁੰਦਾ ਜੋਰਜੱਟ ਮਿਕਸ। ਇਹ ਜੋਰਜੱਟ ਮਿਕਸ ਬੇਸ ਬਣਿਆ ਹੋਇਆ, ਜਿਹਦੀ ਫਿਟਿੰਗ ਹੀ ਗਜਬ ਆਣੀ ਆ। ਲਓ ਜੀ, ਤੁਹਾਡੀ ਰੂਹ ਖੁਸ਼ ਹੋ ਜੂਗੀ ਸੂਟ ਦੇਖ ਕੇ, ਬਸ ਜ਼ਿਆਦਾ ਸੋਚਣ ਦੀ ਲੋੜ ਨਹੀਂ। ਆ ਲਓ, ਪਿਓਰ ਆਰੀ ਵਰਕ ਦੇਖੋ ਜੀ, ਕੰਮ ਦੇਖੋ ਜਿਹੜਾ ਤੁਸੀਂ ਬੁਟੀਕਾਂ ਤੇ ਤਿਆਰ ਕਰਵਾਉਂਦੇ ਆ ਨਾ, ਸੇਮ ਕੰਮ ਦੇ ਆ ਆਰੀ ਵਰਕ। ਆ ਲਓ, ਕਿਆ ਗਜਬ ਪੀਸ ਬਣਾਇਆ ਦੇਖੋ, ਮਤਲਬ ਮਨ ਖੁਸ਼ ਹੋ ਜਾਂਦਾ, ਐਸੀ ਐਕਸਕਲੂਸਿਵ ਚੀਜ਼ਾਂ ਦੇ ਰਹੀ ਹਾਂ ਤੁਹਾਨੂੰ। ਇਹ ਤੁਹਾਡਾ ਘੇਰਾ ਦੇਖੋ, ਲੇਸ ਵੀ ਐਸੀ ਦਈ ਜਮੀ ਸੌਫਟ ਤੇ ਬਹੁਤ ਪਿਆਰਾ ਜਿਹਾ ਪਿੰਟੈਕਸ ਡਿਜ਼ਾਈਨਰ ਪੀਸ ਰੈਡੀ ਕਰਤਾ ਜੀ ਤੁਹਾਡਾ। ਦੇਖੋ ਕੰਮ ਦੀ ਫਿਨਿਸ਼ਿੰਗ ਤੁਸੀਂ ਬੈਕ ਸਾਈਡ ਤੋਂ ਦੇਖ ਸਕਦੇ ਹੋ ਕਿਆ ਚੀਜ਼ ਦਈ ਹੈ। ਇਹ ਤੁਹਾਨੂੰ ਬਾਟਮ ਬਾਟਮ ਵੀ ਦੇਖੋ ਸਿਲਕ ਮਸਲੀਨ, ਜੋ ਬਿਲਕੁਲ ਕੂੜਾ ਕੂੜਾ ਕੱਪੜਾ ਹੁੰਦਾ ਹੈ ਨਾ, ਮਤਲਬ ਹਾਈ ਕਲਾਸ ਪੀਸ। ਆ ਦੇਖੋ, ਮਹਾਰਾਣੀ ਜਿੰਦਾ ਦੀ ਹੀ ਕੈਟਲੌਗ ਹੈ ਜੀ ਇਹ, ਤੇ ਤੁਹਾਨੂੰ ਸਲੀਵਸ ਤੇ ਬਹੁਤ ਪਿਆਰਾ ਕੰਮ ਮਿਲ ਰਿਹਾ। ਇਹ ਹੁਣ ਦੇਖ ਲਿਓ, ਬਸ ਦੁਪੱਟਾ ਜ਼ਰੂਰ ਦੇਖ ਲਓ ਇਹਦਾ। ਤੇਤੀ ਸੌ ਉਣੰਜਾ ਰੁਪਏ। ਨੰਬਰ ਦੱਸੋ ਜੀ, ਨੰਬਰ ਨੰਬਰ ਗਿਆਰਾਂ। ਲਓ ਜੀ, ਹੁਣ ਤੁਹਾਡਾ ਹੋਰ ਮਨ ਖੁਸ਼ ਹੋ ਜਾਣਾ। ਇਹ ਕੈਟਲੌਗ ਆ ਜੀ ਇਸ ਟਾਈਪ ਦੀ, ਠੀਕ ਹੈ, ਹਾਈ ਕਲਾਸ ਪੀਸ। ਲਓ ਜੀ, ਹੁਣ ਦੇਖ ਲਓ ਇਹਦਾ ਦੁਪੱਟਾ, ਤੁਹਾਡਾ ਮਨ ਖੁਸ਼ ਹੋ ਜਾਊਗਾ ਦੁਪੱਟਾ ਦੇਖ ਕੇ। ਆ ਲਓ ਜੀ, ਮਤਲਬ ਹੱਥ 'ਚ ਮੇਰੇ ਹੈ ਨਾ, ਮੈਨੂੰ ਪਤਾ ਲੱਗ ਰਿਹਾ ਵੀ ਕਿਆ ਚੀਜ਼ ਹੈ। ਆਹ ਦੇਖੋ, ਠੀਕ ਆ, ਬਰੀਕੀ ਦਾ ਕੰਮ, ਸ਼ਾਹੀ ਸੂਟ, ਲੰਬਾਈ ਚੌੜਾਈ ਫੁੱਲ, ਚਾਰੋਂ ਪਾਸੇ ਦੇਖੋ ਜੀ ਆਰੀ ਵਰਕ ਦੇ ਨਾਲ ਬਹੁਤ ਪਿਆਰਾ ਜਿਹਾ, ਵਿੱਚ ਛੋਟੀ ਛੋਟੀ ਜਿਹੀਆਂ ਬੁੱਟੀਆਂ। ਕੰਮ ਤੇ ਜੀ ਫੋਕਸ ਰੱਖੋ ਕਿਉਂਕਿ ਕੰਮ ਦਿਖਣਾ ਚਾਹੀਦਾ ਵੀ ਹੈਗਾ ਆ, ਹਨਾ। ਆਹ ਦੇਖੋ, ਇਹ ਪਿਆਰਾ ਜਿਹਾ ਪੀਸ ਤੁਹਾਨੂੰ ਮਿਲ ਰਿਹਾ ਸਿਰਫ ਤੇਤੀ ਸੌ ਉਣੰਜਾ ਰੁਪਏ ਚ, ਪਿਓਰ ਆਰੀ ਵਰਕ ਦਾ ਪੀਸ।
ਦੋ ਦੋ ਢਾਈ ਢਾਈ ਹਜ਼ਾਰ ਤਾਂ ਜੀ ਇਹਦੇ ਵਰਕ ਵਰਕ ਦਾ ਪੈ ਜਾਂਦਾ ਹੈ। ਉਹਦੇ ਉੱਪਰ ਜਿਹੜਾ ਤੁਹਾਨੂੰ ਬੇਸ ਦੇ ਆ ਕਲਾਸਿਕ ਜਿਹਾ ਤੇ ਰੰਗ, ਬਸ ਤੁਹਾਨੂੰ ਜ਼ਿਆਦਾ ਸੋਚਣ ਦੀ ਲੋੜ ਨਹੀਂ ਕਿ ਵਰਕ ਕਰਕੇ ਤਿਆਰ ਕਰਾਉਣਾ ਸੂਟ। ਇੰਨਾ ਪਿਆਰਾ ਸੂਟ ਤੇ ਫੁੱਲ ਸਟਾਕ, ਠੀਕ ਹੈ ਜੀ। ਚਾਹੇ ਇੱਕ ਤਰ੍ਹਾਂ ਦੇ ਸੂਟ ਲਓ, ਕੋਈ ਚੱਕਰ ਨਹੀਂ ਤੁਸੀਂ। ਹੁਣ ਆਪਾਂ ਨਾਲ ਫੁੱਲ ਸਟਾਕ, ਕਿਉਂਕਿ ਇਹਨਾਂ ਦੀ ਡਿਮਾਂਡ ਬਹੁਤ ਪਿਆਰੀ ਜੀ ਆਉਣ ਵਾਲੀ ਹੈ। ਆ ਲਓ ਜੀ, ਨੈਕਸਟ ਹੈਗਾ ਆਪਣਾ ਰਸਟ ਕਲਰ। ਆ ਲਓ ਜੀ, ਇਹਦਾ ਰਸਟ ਕਲਰ, ਕਿਆ ਗਜਬ ਪੀਸ ਬਣਾਇਆ। ਨੰਬਰ ਬਾਰਾਂ। ਰੰਗ ਨੇ ਮਤਲਬ ਜਿਹੜਾ ਸੂਟ ਦਾ ਰੰਗ ਹੈ, ਚਾਰ ਚੰਦ ਲਾਏ ਪਏ ਆ ਉਹਦੇ ਉੱਪਰ। ਵਰਕ ਦਾ ਕੰਬੀਨੇਸ਼ਨ, ਪਿਓਰ ਆਰੀ ਵਰਕ ਦਾ ਕੰਮ। ਜਿੱਦਾਂ ਬੁਟੀਕ ਤੋਂ ਸੂਟ ਬਣ ਕੇ ਆਇਆ ਨਾ, ਪਾਉਂਗੇ ਪਤਾ ਲੱਗਦਾ ਹੈ ਵੀ ਸੂਟ ਪਾਇਆ ਹੈ ਜੀ ਤੁਸੀਂ। ਨੈਕਸਟ ਕਲਰ ਇਹਦਾ ਵਾਈਨ ਕਲਰ। ਹਾਂ ਲਓ, ਲਓ ਜੀ, ਤੁਹਾਡੀ ਰੂਹ ਖੁਸ਼ ਹੋ ਜਾਣੀ ਹੈ। ਨੰਬਰ ਤੇਰਾਂ, ਦੇਖੋ ਕਿਆ ਰੰਗ ਹੈ ਇਹਨਾਂ ਦਾ। ਜਿਹੜਾ ਕਲਰ ਚਾਰਟ ਹੈ ਨਾ, ਬਸ ਮਨ ਖੁਸ਼ ਹੋ ਗਿਆ ਜੀ। ਸਲੀਵਸ ਵਰਕ ਦੇ ਨਾਲ, ਸਲੀਵਸ ਦਾ ਵਰਕ ਜ਼ਰੂਰ ਧਿਆਨ ਰੱਖਿਓ, ਸਲੀਵਸ ਵਰਕ ਦੇ ਨਾਲ ਬਹੁਤ ਪਿਆਰਾ ਜਿਹਾ ਪੀਸ ਤੁਹਾਨੂੰ ਮਿਲ ਰਿਹਾ, ਠੀਕ ਹੈ ਜੀ। ਨੰਬਰ ਤੇਰਾਂ। ਨੈਕਸਟ ਪੀਸ ਇਹਦਾ, ਜਿਹੜੀ ਮਾਡਲ ਦੇ ਉੱਪਰ ਫੋਟੋ ਹੈ ਨਾ ਗ੍ਰੀਨ ਕਲਰ, ਇਹ ਉਹੀ ਕਲਰ ਹੈ ਜੀ। ਆ ਲਓ ਜੀ, ਆ ਲਓ ਜੀ, ਦੇਖੋ। ਨੰਬਰ ਚੌਦਾਂ, ਗ੍ਰੀਨ ਕਲਰ, ਮਹਿੰਦੀ ਮੁੰਦੀ ਵਾਸਤੇ ਤੁਸੀਂ ਬਣਵਾਣਾ, ਜ਼ਬਰਦਸਤ ਪੀਸ। ਲਓ ਜੀ, ਹੁਣ ਇੱਕ ਸੈੱਟ ਹੋਰ ਲੈ ਕੇ ਆਏ ਸ਼ਾਨਦਾਰ। ਬਸ ਥੋੜਾ ਜਿਹਾ ਆਰਾਮ ਨਾਲ ਦੇਖਣੀ ਜੀ ਵੀਡੀਓ। ਤਿੰਨ ਤਿੰਨ ਚਾਰ ਨੌਂ ਇਹਨਾਂ ਦਾ ਰੇਟ ਰਹੇਗਾ ਜੀ, ਤਿੰਨ ਤਿੰਨ ਚਾਰ ਨੌਂ। ਲਓ ਜੀ, ਸੂਟ ਖੋਲ ਦਿਓ ਫਟਾਫਟ, ਖੋਲ ਕੇ ਰੱਖ ਦਿਓ ਬਾਹਰ। ਆ ਲਓ ਜੀ, ਬਲੈਕ ਕਲਰ। ਹੁਣ ਦੇਖਿਓ ਸੂਟ, ਸੂਟ 'ਚ ਚਾਰ ਚੰਦ ਲੱਗੇ ਪਏ ਆ ਜ਼ੈਡ ਬਲੈਕ ਦੇ ਉੱਪਰ। ਆਹ ਦੇਖੋ ਕਿਆ ਪੀਸ ਬਣਾਇਆ, ਬੁਟੀਕ ਸਟਾਈਲ ਪੂਰਾ। ਇਹ ਦੇਖੋ ਜੀ, ਪੂਰੀ ਰੀਝ ਨਾਲ ਪੀਸ ਬਣਾਇਆ ਹੋਇਆ ਹੈ, ਪੂਰੀ ਲੇਸਿਸ ਦੀ ਇਨਸਰਟਿੰਗ ਕੀਤੀ ਹੈ, ਪੂਰਾ ਬਾਰਡਰ ਰੈਡੀ ਕਰਿਆ ਹੋਇਆ ਪੂਰੀ ਮਿਹਨਤ ਦੇ ਨਾਲ, ਠੀਕ ਹੈ ਜੀ। ਵਿੱਚ ਇਨਸਰਟਿੰਗ, ਉੱਥੇ ਇੱਕ ਇੱਕ ਰੱਖਿਆ ਫਲਾਵਰ ਪ੍ਰਿੰਟ, ਫਿਰ ਉਹਨੂੰ ਕਰਿਆ ਦੇਖੋ ਜੀ ਪੂਰਾ ਹੈਂਡ ਦੇ ਨਾਲ ਹਾਈਲਾਈਟ, ਪੂਰਾ ਹੈਂਡ ਦੇ ਨਾਲ ਓਰੀਜਨਲ ਕੰਮ। ਇਹ ਤੁਹਾਨੂੰ ਮਿਲੇਗਾ ਜੀ ਇਹਦਾ ਨੈਕ। ਲਓ ਜੀ, ਤੁਹਾਡਾ ਮਨ ਖੁਸ਼ ਹੋ ਜਾਊਗਾ ਨੈਕ ਦੇਖ ਕੇ। ਆ ਦੇਖੋ, ਪੂਰਾ ਕੰਮ ਪਿੰਟੈਕਸ ਸਾਈਡ ਤੇ ਤੁਹਾਨੂੰ ਬਾਜੂਆਂ। ਹੁਣ ਦੇਖ ਲਓ ਇਹਦਾ ਬੈਕ ਸਾਈਡ। ਆ ਲਓ ਜੀ, ਇਹਦੀ ਬੈਕ ਸਾਈਡ, ਠੀਕ ਹੈ। ਇੱਥੇ ਹੀ ਇਦਾਂ ਦੇ ਹੀ ਫੁੱਲ ਹੈ, ਬਸ ਅੱਗੇ ਤੁਹਾਨੂੰ ਹਾਈਲਾਈਟ ਕਰਿਆ ਲੇਸਿਸ ਦੇ ਨਾਲ ਤੇ ਹੈਂਡ ਵਰਕ ਦੇ ਨਾਲ। ਰੇਟ ਰਹੇਗਾ ਜੀ ਤਿੰਨ ਤਿੰਨ ਚਾਰ ਨੌਂ। ਨੰਬਰ ਦੱਸੋ ਜੀ। ਨੰਬਰ ਰਹੇਗਾ ਆਪਣਾ ਪੰਦਰਾਂ। ਹੁਣ ਦੇਖ ਲਓ ਇਹਦੀ ਰਹਿੰਦੀ ਖੁੰਦੀ ਜਿਹੜੀ ਕਸਰ ਹੈ ਦੁਪੱਟੇ ਤੇ। ਲਓ ਜੀ, ਨੰਬਰ ਪੰਦਰਾਂ, ਤੇਤੀ ਸੌ ਉਣੰਜਾ ਰੁਪਏ ਰੇਟ ਰਹੇਗਾ ਜੀ ਪੀਸ ਦਾ। ਆ ਲਓ ਜੀ ਦੁਪੱਟਾ, ਆ ਲਓ, ਤੁਹਾਡੀ ਰੀਝ ਦੇਖ ਲਓ ਲਗਾਈ ਹੋਈ ਸੂਟ ਤੇ। ਆਹ ਦੇਖੋ, ਚਾਰੋਂ ਪਾਸੇ ਲੇਸ ਵਿੱਚ ਪੂਰੀ ਇਨਸਰਟਿੰਗ, ਇੰਨੀ ਫਿਨਿਸ਼ਿੰਗ ਦੇ ਨਾਲ, ਵਿੱਚ ਇੱਕ ਇੱਕ ਫੁੱਲ ਪ੍ਰਿੰਟ। ਦੇਖੋ ਜੀ, ਕੰਮ ਦੇਖੋ ਤੁਸੀਂ। ਇਦਾਂ ਨਹੀਂ ਹੈ ਵੀ ਤੁਹਾਡੇ ਜੋੜ ਜੇ ਪਾ ਕੇ ਕੋਈ ਵੀ ਫਿਨਿਸ਼ਿੰਗ ਨਹੀਂ ਹੈਗੀ। ਨਿਟ ਐਂਡ ਕਲੀਨ ਕੰਮ ਪੂਰਾ ਬੈਕ ਸਾਈਡ ਤੋਂ ਵੀ। ਬਸ ਪੀਸ ਐਸਾ ਬਣਾਤਾ ਵੀ ਪਤਾ ਲੱਗਦਾ ਵੀ ਸੂਟ ਪਾਇਆ ਬੰਦੇ ਨੇ। ਹਰ ਰੇਟ ਕੁਝ ਵੀ ਨਹੀਂ ਹੈਗਾ, ਤਿੰਨ ਤਿੰਨ ਚਾਰ ਜ਼ੀਰੋ, ਤੇਤੀ ਸੌ ਚਾਲੀ ਰੁਪਏ ਚ ਇਹ ਸੂਟ ਕੁਝ ਵੀ ਨਹੀਂ ਹੈਗਾ ਜੀ। ਠੀਕ ਹੈ ਜੀ। ਲੋ ਜੀ, ਠੀਕ ਹੈ, ਬਹੁਤ ਪਿਆਰਾ ਜਿਹਾ ਪੀਸ ਮਿਲ ਰਿਹਾ ਤੁਹਾਨੂੰ ਇਹ ਵਾਲਾ। ਨੈਕਸਟ ਪੀਸ ਇਹ ਮਿਲੇਗਾ ਜੀ ਤੁਹਾਨੂੰ ਮਸਟਰਡ ਸ਼ੇਡ। ਇਹ ਮਿਲੇਗੀ ਮਸਟਰਡ ਸ਼ੇਡ, ਬਹੁਤ ਸ਼ਾਨ। ਇਹ ਸਾਰਾ ਬੁਟੀਕ ਸਟਾਈਲ ਚੀਜ਼ ਮਿਲ ਰਹੀ ਹੈ ਜੀ ਤੁਹਾਨੂੰ, ਯੂਨੀਕ ਤੇ ਡਿਫਰੈਂਟ। ਇਹ ਨਹੀਂ ਹੈਗਾ ਕਾਮਨ ਜੀ ਚੀਜ਼ ਹੈ, ਅਲੱਗ ਚੀਜ਼ ਦੇ ਰਹੇ ਹੈ। ਬੇਸ ਜੋਰਜੱਟ ਔਰਗੈਂਜਾ, ਜਿਹੜਾ ਔਰਗੈਂਜਾ ਹੁੰਦਾ ਉਹ ਨਾ ਧਿਆਨ ਰੱਖਿਓ ਵੀ ਔਰਗੈਂਜਾ ਜਾਂ ਜੋਰਜੱਟ ਔਰਗੈਂਜਾ ਦਾਣੇਦਾਰ, ਜਿਹਦੀ ਫਿਟਿੰਗ ਬਸ ਪਾਉਂਗੇ ਸੂਟ ਮਜ਼ਾ ਆ ਜਾਊਗਾ। ਲਾਈਨਿੰਗ ਪੀਸ ਨੂੰ ਲੱਗਣੀ ਲੱਗਣੀ ਹੈ ਜੀ, ਲਾਈਨਿੰਗ ਦਾ ਧਿਆਨ ਰੱਖਿਓ, ਲਾਈਨਿੰਗ ਪੀਸ ਨੂੰ ਲੱਗਣੀ ਹੈ। ਦੇਖੋ, ਇਸੇ ਤਰ੍ਹਾਂ ਇਹਦਾ ਦੁਪੱਟਾ ਹੋਏਗਾ। ਨੰਬਰ ਸੋਲਾਂ, ਜਿਹੜੀ ਮਾਡਲ ਦੀ ਲੁੱਕ ਹੈ, ਹੁਣ ਖੋਲ ਰਹੀ ਹੈ ਉਹ ਪੀਸ ਆਈਵਰੀ ਕਲਰ। ਠੀਕ ਹੈ ਜੀ। ਲਓ ਜੀ, ਨੈਕਸਟ ਪੀਸ ਰਹੇਗਾ ਆਪਣਾ ਆਈਵਰੀ ਸ਼ੇਡ। ਆਹ ਦੇਖੋ, ਤੁਹਾਡਾ ਕਹਿੰਦਾ ਕੁਹਾਂਦਾ ਪੀਸ। ਆਹ ਲਓ ਜੀ, ਨੰਬਰ ਇਹਦਾ ਦੁਪੱਟਾ ਤਾਂ ਖੋਲਣਾ ਬਣਦਾ ਆ ਜੀ, ਕਿਉਂਕਿ ਇਹ ਮਾਡਲ ਨੇ ਪਾਇਆ ਹੋਇਆ ਪੀਸ ਹੈ। ਤੇ ਜਿਨ੍ਹਾਂ ਨੂੰ ਲਾਈਟ ਸ਼ੇਡ ਚਾਹੀਦੀ ਹੈ, ਬਸ ਅੱਖ ਬੰਦ ਕਰਕੇ ਸੂਟ ਬੁੱਕ ਕਰਾ ਲੈਣਾ ਫਟਾਫਟ। ਇਹ ਸੂਟ ਤੁਹਾਨੂੰ ਲੱਭਿਆ ਨਹੀਂ ਮਿਲਣੇ, ਸੈੱਟ ਲਾਸਟ ਆ ਜੀ, ਸਿੰਗਲ। ਠੀਕ ਹੈ ਜੀ, ਕਿਉਂਕਿ ਬਹੁਤ ਪਿਆਰਾ ਪੀਸ ਹੈ। ਇਹ ਦੇਖੋ, ਪੂਰੀ ਫਿਨਿਸ਼ਿੰਗ ਜਿਹੜੀ ਇਹਨਾਂ ਦੀ ਹੁੰਦੀ ਹੈ ਨਾ, ਬਸ ਮਨ ਖੁਸ਼ ਹੋ ਜਾਂਦਾ ਇਸੇ ਕੰਮ ਤੇ। ਨੀਟ ਐਂਡ ਕਲੀਨ। ਲੋ ਜੀ, ਹਾਈ ਕਲਾਸ ਪੀਸ ਦੇਖੋ। ਨੰਬਰ ਸੱਤ ਨਹੀਂ, ਸਤਾਰਾਂ, ਸੌਰੀ, ਸਤਾਰਾਂ ਸਤਾਰਾਂ ਸਤਾਰਾਂ, ਤੇਤੀ ਸੌ ਉਣੰਜਾ ਰੁਪਏ। ਅੱਛਾ ਜੀ, ਲਓ ਜੀ, ਹੁਣ ਦੇਖੋ ਇਹਦਾ ਪਿੰਕ ਸ਼ੇਡ।
ਆ ਲਓ ਜੀ, ਦੇਖੋ ਕਿੰਨਾ ਪਿਆਰਾ ਜਿਹਾ ਪਿੰਕ ਨਹੀਂ ਕਹਿ ਸਕਦੇ, ਪਿਆਜੀ ਰੰਗ। ਨੰਬਰ ਅਠਾਰਾਂ, ਅਨੀਅਨ ਸ਼ੇਡ। ਆ ਦੇਖੋ ਪੀਸ, ਪੀਸ ਦੀ ਰੂਹ ਖੁਸ਼ ਹੋ ਜਾਏਗੀ ਤੁਹਾਡੀ ਦੇਖ ਕੇ। ਲੰਬਾਈ ਚੌੜਾਈ ਕੋਈ ਇਸ਼ੂ ਨਹੀਂ ਹੈਗਾ, ਠੀਕ ਹੈ। ਹੁਣ ਤੁਹਾਨੂੰ ਦੋ ਪੀਸ ਦਿਖਾਉਂਦੀ ਹੈ ਬੈਨੀਫਿਟ ਦੇ, ਠੀਕ ਹੈ ਜੀ, ਦੋ ਪੀਸ ਦਿਖਾਉਂਦੀ ਹੈ ਬੈਨੀਫਿਟ ਦੇ, ਕਿਉਂਕਿ ਜੋ ਤੁਸੀਂ ਮੇਰੇ ਨਾਲ ਇੰਨੇ ਪਿਆਰ ਨਾਲ ਜੁੜੇ ਹੋਏ ਹੋ, ਬੈਨੀਫਿਟ ਤਾਂ ਬਣਦਾ ਹੈ ਜੀ ਆਪਣੀ ਵੀਡੀਓ ਤੇ, ਠੀਕ ਹੈ ਜੀ, ਉਹ ਵੀ ਰਾਮਟੈਕਸ ਤੇ। ਆ ਲਓ ਜੀ, ਇੱਕ ਪੀਸ ਤੁਹਾਨੂੰ ਆ ਮਿਲ ਰਿਹਾ। ਤੇ ਹਰ ਰੋਜ਼ ਆਪਾਂ ਇੱਕ ਲੱਕੀ ਡਰਾਅ ਕੱਢਿਆ ਕਰਾਂਗੇ ਜੀ, ਜਿਹੜੇ ਆਪਣੇ ਤੋਂ ਪਰਚੇਸਿੰਗ ਕਰਦੇ ਆ। ਇੱਕ ਇੱਕ ਕਮੈਂਟ ਪਲੀਜ਼ ਜ਼ਰੂਰ ਛੱਡਿਆ ਕਰੋ ਛੋਟਾ ਜਿਹਾ। ਤੇ ਇੱਕ ਹੋਰ ਰਿਕੁਐਸਟ, ਜਿਹੜੀ ਭੈਣ ਮੈਸੇਜ ਕਰਦੀ, ਇੱਕ ਜਾਂ ਦੋ ਕਮੈਂਟ ਕਰਿਆ ਕਰੋ, ਲਗਾਤਾਰ ਨਹੀਂ ਕਰਨਾ ਪਲੀਜ਼, ਇਸ ਚੀਜ਼ ਦਾ ਖਾਸ ਧਿਆਨ ਰੱਖਿਓ। ਹੱਥ ਜੋੜ ਕੇ ਬੇਨਤੀ ਹੈ, ਮੇਰਾ ਧਿਆਨ ਰਹਿੰਦਾ ਕਿ ਮੇਰੇ ਜਿੰਨਾ ਵੀ ਹੈਗੇ ਆ ਹਨਾ ਜੁੜੇ ਹੋਏ, ਸਭ ਦਾ ਨੰਬਰ ਆਏ ਜੀ। ਆ ਦੇਖੋ, ਇੱਕ ਆਪਣਾ ਛੋਟਾ ਜਿਹਾ ਇੱਕ ਗਿਫਟ ਕਰਨਾ ਹੁੰਦਾ ਹੈ ਆਪਣਾ ਪਿਆਰ ਬਣਾਉਣ ਵਾਸਤੇ। ਆ ਦੇਖੋ ਜੀ, ਆਪਣਾ ਸਪੈਸ਼ਲ ਆਫਰ ਪੀਸ ਉੱਨੀ ਨੰਬਰ, ਠੀਕ ਹੈ ਜੀ, ਦੋ ਸੱਤ ਨੌਂ ਨੌਂ, ਦੋ ਸੱਤ ਨੌਂ ਨੌਂ। ਲੋ ਜੀ, ਨੰਬਰ ਉੱਨੀ, ਠੀਕ ਹੈ। ਸਪੈਸ਼ਲ ਆਫਰ ਸੂਟ ਹੈ, ਪੈਂਤੀ ਪੈਂਤੀ ਸੌ ਵਾਲਾ ਸੂਟ ਹੈ ਜੀ। ਆਪਾਂ ਦੋ ਚਾਰ ਸੌ ਰੁਪਏ ਹੋਰ ਲੈਸ ਕਰਕੇ ਦਿੰਦੇ ਆ, ਚਾਹੇ ਹੋਲਸੇਲ ਤੋਂ ਵੀ ਘੱਟ ਪਾਉਂਦੇ ਆ, ਕਿਉਂਕਿ ਮੇਰੇ ਨਾਲ ਇੰਨਾ ਪਿਆਰ ਤੁਹਾਡਾ ਜੁੜਿਆ ਹੋਇਆ ਜੀ, ਬਣਦਾ ਆ ਇੰਨਾ, ਠੀਕ ਹੈ ਜੀ। ਲੋ ਜੀ, ਦੋ ਨੌਂ ਨੌਂ ਨੌਂ, ਪਾਰਟੀ ਵੇਅਰ ਸੂਟ, ਪੂਰੀ high class item, high class item ਸੱਚੇ ਚ ਹੈਗਾ ਜੀ, ਦੋ ਨੌਂ ਨੌਂ ਨੌਂ। ਬਸ ਜਿਹਨੇ ਲੈਣਾ ਫਟਾਫਟ ਬੁੱਕ ਕਰਾ ਲੈਣਾ ਜੀ। ਨੰਬਰ ਵੀਹ, ਕਹਿੰਦਾ ਕੁਹਾਂਦਾ ਪੀਸ, ਪਾਰਟੀ ਵੇਅਰ, ਠੀਕ ਹੈ ਜੀ। ਨੈਕਸਟ ਪੀਸ, ਪਿਓਰ ਕਰੇਪ ਦਾ ਪੀਸ, ਰੂਹ ਖੁਸ਼ ਕਰ ਦੂੰਗੇ ਜੀ ਤੁਹਾਡਾ, ਇੰਨਾ ਪਿਆਰਾ ਪੀਸ ਦੇ ਰਹੇ ਹੈ। ਲੋ ਜੀ, ਸਪੈਸ਼ਲ ਆਫਰ ਤੇ ਸਪੈਸ਼ਲ ਪੀਸ ਮੰਗਵਾਏ ਹੋਏ ਹੈ, ਬਸ ਬੁਕਿੰਗ ਕਰਾ ਲੈਣਾ ਫਟਾਫਟ। ਇੱਕ ਲਓ, ਦੋ ਲਓ, ਚਾਰ ਲਓ, ਪੰਜ ਲਓ, ਬੁਕਿੰਗ ਕਰਾ ਲੈਣਾ ਬਸ ਫਟਾਫਟ। ਤਿੰਨ ਇੱਕ ਪੰਜ ਜ਼ੀਰੋ, ਤਿੰਨ ਇੱਕ ਪੰਜ ਜ਼ੀਰੋ। ਦੇਖੋ ਜੀ, ਚਾਰ ਚਾਰ ਹਜ਼ਾਰ ਦੀ ਰੇਂਜ ਦਾ ਸੂਟ ਹੈ ਜੀ, ਕੋਈ ਸ਼ੱਕ ਨਹੀਂ ਹੈਗਾ, ਪੀਸ 'ਚ ਰੀਝ ਪਈ ਹੋਈ ਹੈ। ਪਿਓਰ ਕਰੇਪ ਦੇ ਉੱਪਰ ਮੋਰਨੀ ਬਿਠਾਈ ਹੈ ਬਾਜੂਆਂ ਤੇ, ਠੀਕ ਹੈ ਜੀ। ਘੇਰੇ ਤੇ ਤੁਹਾਨੂੰ ਬਿਠਾਈਆਂ ਦੋ ਮੋਰਨੀਆਂ, ਬਹੁਤ ਕਲਾਸਿਕ ਜੀਆਂ। ਦੇਖੋ ਡੋਰੀ ਦਾ ਕੰਮ ਹੈ ਸਾਰਾ, ਠੀਕ ਹੈ ਜੀ। ਕਹਿੰਦਾ ਕੁਹਾਂਦਾ ਪੀਸ ਹੈ ਵਾਈਟ ਕਲਰ ਦਾ, ਗਲੇ ਦਾ ਵਰਕ ਇੱਕ ਨੰਬਰ, ਨੰਬਰ ਇੱਕੀ, ਠੀਕ ਹੈ ਜੀ। ਹੁਣ ਇਹਦੀ ਰੀਝ ਵੀ ਦੇਖ ਲਓ ਦੁਪੱਟੇ ਵਾਲੀ ਜਿਹੜੀ ਲੱਗੀ ਹੋਈ ਹੈ ਇਹਦੇ ਉੱਪਰ, ਚਾਰ ਚੰਦ ਲੱਗੇ ਹੋਏ ਆ। ਆ ਦੇਖੋ ਜੀ, ਮਾਡਲ ਦੀ ਲੁੱਕ ਵੀ ਦੇਖ ਲਓ ਜੀ, ਰਾਮਟੈਕਸ ਬ੍ਰਾਂਡ ਆ, ਸਲੀਵਸ ਵਰਕ ਦੇ ਨਾਲ, ਸਲੀਵਸ ਤੇ ਵਰਕ ਆ ਜੀ, ਬਹੁਤ ਪਿਆਰਾ ਜਿਹਾ। ਇਹਦਾ ਜਿਹੜਾ ਦੁਪੱਟਾ ਉਹ ਤਾਂ ਦੇਖਣਾ ਬਣਦਾ ਆ ਜੀ। ਆ ਲਓ, ਇੱਕ ਨੰਬਰ ਪੀਸ ਦੇ ਆ, ਫਰੈਸ਼ ਦਾ ਦੇ ਆ, ਬਹੁਤ ਪਿਆਰਾ ਦੇ ਆ। ਫਟਾਫਟ ਬੁਕਿੰਗ ਕਰਾਣੀ ਹੈ। ਬੜਾ ਪਿਆਰਾ ਜਿਹਾ, ਹੁਣ ਜਿੱਦਾਂ ਮੌਸਮ ਆ ਰਿਹਾ, ਲਾਈਟ ਸ਼ੇਡ ਜਿਨ੍ਹਾਂ ਨੂੰ ਚਾਹੀਦੀ ਹੈ। ਲਓ ਜੀ, ਮਨ ਖੁਸ਼ ਹੋ ਜਾਏਗਾ ਤੁਹਾਡਾ ਪੀਸ ਦੇਖ ਕੇ। ਪੂਰੇ ਤੇ ਪੇਂਟਿੰਗ ਕਰੀ ਹੈ, ਨੇੜੇ ਆ ਜਾਓ ਜੀ। ਪੂਰਾ ਗੁੱਛੀ ਗੋਟੇ ਦੇ ਨਾਲ ਇਹਨੂੰ ਹਾਈਲਾਈਟਿੰਗ ਬਹੁਤ ਪਿਆਰੀ ਜੀ ਲਗਾਈ ਹੈ ਲੇਸ, ਪਿਓਰ ਚਨੌਨ ਦਾ ਡਿਜ਼ਾਈਨਰ ਜਿਹਾ ਦਿਆ ਦੁਪੱਟਾ। ਜਿਨ੍ਹਾਂ ਨੂੰ ਵਾਈਟ ਸੂਟ ਪਾਉਣ ਦੀ ਹੈਗੀ ਹੈ ਨਾ ਰੀਝ ਹੁੰਦੀ ਹੈ ਇੱਕ ਅੰਦਰ ਵਾਈਟ ਤੇ ਬਲੈਕ ਦੀ, ਫਟਾਫਟ ਪੂਰੀ ਕਰਨੀ ਹੈ ਜੀ। ਆ ਲਓ ਪੀਸ। ਠੀਕ ਹੈ ਜੀ, ਇਹ ਸੀ ਜੀ ਅੱਜ ਦੀ ਕਲੈਕਸ਼ਨ ਪਿਆਰੀ ਪਿਆਰੀ ਜੀ। ਕਿੱਦਾਂ ਲੱਗੀ, ਛੋਟਾ ਜਿਹਾ ਕਮੈਂਟ ਹਰ ਕਿਸੇ ਨੇ ਛੱਡਣਾ ਹੈ ਜੀ ਆਪਣੀ ਵੀਡੀਓ ਤੇ। ਤੇ ਹੁਣ ਦੇਖੋ ਜੀ ਆਪਣੇ ਲੱਕੀ ਡਰਾ। ਤੇ ਜਿਹੜਾ ਆਪਾਂ ਲੱਕੀ ਡਰਾ ਕੱਢਦੇ ਆ ਨਾ, ਕਿਉਂਕਿ ਮੈਂ ਸੋਚਦੀ ਹਾਂ ਥੋੜਾ ਜਿਹਾ ਰੈਗੂਲਰ ਹੀ ਰਹੇਗਾ ਆਪਣਾ, ਕਿਉਂਕਿ ਸਾਡੇ ਨਾਲ ਹਰ ਰੋਜ਼ ਤੁਸੀਂ ਪਿਆਰੇ ਪਿਆਰੇ ਕਸਟਮਰ ਜੁੜਦੇ ਰਹੇ ਆ, ਜੁੜਦੇ ਆ, ਤੇ ਮੇਰਾ ਮਨ ਕਰਦਾ ਮੈਂ ਹਰ ਰੋਜ਼ ਇੱਕ ਕਮੈਂਟ ਕੱਢਾਂ। ਤੇ ਜਿਹੜਾ ਦੇਖੋ ਜੀ, ਇਹ ਨਾ ਇੱਕ ਵੈਬਸਾਈਟ ਹੈ YouTube random comment picker. ਇਹ ਜਿੱਦਾਂ ਕੋਈ ਵੀ ਕਮੈਂਟ ਆਪੇ ਪਿਕ ਕਰੇਗਾ ਕੰਪਿਊਟਰ, ਹੈ ਨਾ, ਜਿੱਦਾਂ ਮਤਲਬ ਮੈਨੂੰ ਕੁਝ ਕਰਨ ਦੀ ਲੋੜ ਨਹੀਂ। ਇੱਥੇ ਮੈਂ ਵੈਬਸਾਈਟ ਆਪਣਾ ਉਹ ਪਾਤਾ। ਉਹ ਰੁਕ ਜਾ, ਰੁਕ ਜਾ, ਰੁਕ। ਦੇਖੋ ਜੀ, ਇਹ ਆਪਾਂ ਨੇ ਜਿੱਦਾਂ ਇਹਦਾ ਲਿੰਕ ਪਾਤਾ ਆਪਣੀ ਵੀਡੀਓ ਦਾ, ਠੀਕ ਹੈ। ਇਹ ਇੱਥੇ ਆਪਾਂ ਇਹ ਕਰੂੰਗੇ, ਇਹ ਕੰਟੀਨਿਊ ਹੋ ਗਿਆ, ਠੀਕ ਹੈ ਜੀ। ਪਲੀਜ਼ ਵੇਟ, ਕਿਉਂਕਿ ਇਹ ਸਾਰੇ ਚੱਕਦਾ ਹੈ ਜੀ। ਦੇਖੋ ਜਿਹੜੇ ਵੀ ਆਪਣੇ ਲੋਡਡ ਹੈ ਨਾ, ਇਹ ਸਾਰੇ ਇਹਨਾਂ ਨੇ ਚਾਰ ਸੌ, ਪੰਜ ਸੌ ਸਾਰਾ ਇਹਨਾਂ ਨੇ ਚੱਕ ਲਿਆ ਜਿੰਨੇ ਵੀ ਕਮੈਂਟ ਆਪਣੇ ਹੈਗੇ ਸੀ। ਹੁਣ ਇਹ ਇੱਕ ਕਿਸੇ ਦਾ ਵੀ ਆਪਣੇ ਆਪ ਕੰਪਿਊਟਰ ਚੱਕਦਾ ਆ। ਪਿਕ ਏ ਵਿਨਰ, ਦੇਖੋ ਜੀ, ਇਹ ਚੱਕਿਆ ਜੀ ਇਹਨਾਂ ਨੇ। ਦੇਖਿਓ ਕੀ ਹੈਗਾ ਇਹ, ਮਨਦੀਪ ਕੌਰ ਹੈ ਨਾ, ਮਨਦੀਪ ਕੌਰ S three C two H ਇਹ ਹੈ ਜੀ, ਠੀਕ ਹੈ। ਇਸ ਹਿਸਾਬ ਨਾਲ ਤੁਸੀਂ ਆਪਣਾ ਕਰ ਲੈਣਾ ਜੀ। Thank you so much. ਠੀਕ ਹੈ ਜੀ, ਇਹ ਸੀ ਜੀ ਅੱਜ ਦੀ।